ਸੜਕ ਤੇ ਅਣਸੁਖਾਵੀ ਘਟਨਾ ਤੋਂ ਬਾਅਦ ਹਰ ਇੱਕ ਸਕਿੰਟ ਬਹੁਤ ਅਹਿਮ ਹੁੰਦਾ ਹੈ। ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਤੇ ਮੌਤ ਦਰ ਦੇ ਵਿੱਚ 46% ਤੋਂ ਵੱਧ ਦੀ ਕਮੀ ਆਈ ਹੈ। ਇਹ ਸਭ ਕੁਝ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ। 144 ਪੈਟਰੋਲਿੰਗ ਵਹੀਕਲਸ ਤੇ 137 ਪੈਟਰੋਲਿੰਗ ਪੁਆਇੰਟਸ। ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਇੱਕੋ ਵਾਅਦਾ, ਪੰਜਾਬ ਨੂੰ ਬਣਾਉਣਾ ਹੈ ਰੰਗਲਾ ਪੰਜਾਬ।
ਜੇਕਰ ਇਸ ਕਿਤੇ ਵੀ ਕੋਈ ਦੁਰਘਟਨਾ ਜਾਂ ਐਕਸੀਡੈਂਟ ਵਗੈਰਾ ਹੁੰਦਾ ਤਾਂ ਅਸੀਂ ਤੁਰੰਤ ਕਾਰਵਾਈ ਕਰਕੇ 5-7 ਮਿੰਟ ਦੇ ਵਿੱਚ ਪਹੁੰਚ ਜਾਈਦਾ, ਤੇ ਜੇਕਰ ਬੰਦਾ ਜ਼ਿਆਦਾ ਸੀਰੀਅਸ ਹੋਵੇ ਤਾਂ ਉਹਨੂੰ ਚੁੱਕ ਕੇ ਹਸਪੀਟਲ ਚਾਹੀਦਾ, ਤੇ ਜੇਕਰ ਬਾਈ ਕੋਈ ਨਾਰਮਲ ਹੈ ਤਾਂ ਉਹਦੇ ਮਲਮ ਪੱਟੀ ਕਰਕੇ ਤੇ ਉਸ ਨੂੰ ਫਸਟ ਏਡ ਦੇ ਕੇ ਚੜ੍ਹਾ ਦਈਦਾ ਜੀ।
ਤੇ ਜਿਵੇਂ ਹੀ ਕੋਈ ਰੋਂਗ ਪਾਰਕਿੰਗ ਸਾਈਡ ਤੇ ਟਰੱਕ ਵਗੈਰਾ ਜਾਂ ਹੋਰ ਸਾਧਨ ਵੀ ਲੱਗੇ ਹੁੰਦੇ ਹਨ, ਤੇ ਉਹਨਾਂ ਨੂੰ ਅਸੀਂ ਸਾਈਡ ਤੇ ਕਰਾ ਕੇ, ਉਹਨਾਂ ਨੂੰ ਨਿਯਮਾਂ ਬਾਰੇ ਜਾਣੂ ਕਰਾ ਕੇ ਅਸੀਂ ਉਹਨੂੰ ਤੋਰ ਦਿੰਦੇ ਹਾਂ।
ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚਲੇ ਜਾਂਦੇ ਆ।
ਜਾਲ ਬਣਾ ਰਹੇ ਹਾਂ ਜੀ ਦਰਿਆ 'ਚ ਲਾਉਣ ਨੂੰ।
ਇਹ ਕਿੱਦਾਂ ਬਣਾਉਂਦੇ ਹੋ, ਕਿੱਥੋਂ ਸਿੱਖਿਆ ਤੁਸੀਂ?
ਇਹ ਤਾਂ ਬਾਪੂ ਗਏ ਕਰਦੇ ਹੁੰਦੇ ਸੀ, ਉੱਥੋਂ ਹੀ ਸਾਨੂੰ ਵੀ ਗੁਣ ਆ ਗਿਆ।
ਇਹ ਤੁਹਾਨੂੰ ਕਿਹਨੇ ਲਾਇਆ ਹੈ? ਕੀ ਇਹਦੇ ਤੁਹਾਨੂੰ ਪੈਸੇ ਮਿਲਦੇ ਆ, ਕੀ ਖਰਚਾ ਮਿਲਦਾ?
ਇਹਦਾ ਸਾਨੂੰ 2 ਰੁਪਏ ਸਕੁਏਅਰ ਫੁੱਟ ਮਿਲਦੇ ਆ ਜੀ। ਹਾਂਜੀ, ਅਤੇ ਠੇਕਾ ਹੁੰਦਾ ਸਾਡਾ।
ਬਾਕੀ ਕਿਵੇਂ ਗੁਜ਼ਾਰਾ ਕਰਦੇ ਹੋ? ਆਮ ਦਿਨਾਂ 'ਚ ਕੀ ਕਰਦੇ ਹੋ?
ਆਮ ਦਿਨਾਂ ਜੀ ਕੋਈ ਕੰਮ ਮਿਲ ਜਾਵੇ ਕਰ ਲਈਦਾ ਜੀ।
ਭਾਈ ਜੀ ਕੰਮ ਕਾਰ ਜਾਲਾਂ ਦਾ ਚੱਲ ਪੈਂਦਾ ਤੇ ਬਸ।
ਇਹ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇੱਥੇ ਲੱਗਿਆਂ ਨੂੰ? ਕਿੰਨੇ ਕੁ-
ਇੱਥੇ ਸਾਨੂੰ 6-7 ਦਿਨ ਹੋ ਗਏ ਆਇਆਂ ਨੂੰ, ਤਾਂ ਦਿਨ ਰਾਤ ਇੱਥੇ ਚੱਲ ਰਿਹਾ ਕੰਮ। ਹਾਂਜੀ, ਤੇ ਬਾਕੀ
ਕਿੰਨਾ ਕੁ ਔਖਾ ਕੰਮ ਹੈ? ਕੀ ਇਹ ਕਾਹਦੇ ਨਾਲ ਬਣਾਉਂਦੇ ਹੋ? ਕੀ ਹੈ ਇਹ ਤਾਰ, ਕੀ ਹੈ?
ਇਹ ਤਾਰ ਜੀ ਆਉਂਦੀ ਆ ਉੱਤੋਂ ਕੀ ਨਾਮ ਆ ਜੀ, ਜਲੰਧਰ ਤੋਂ ਆਉਂਦੀ ਆ ਤਾਰ, ਠੇਕੇਦਾਰ ਦੀ ਹੁੰਦੀ ਆ ਤਾਰ, ਸਾਡਾ ਹੁੰਦਾ ਠੇਕਾ, ਤਾਂ ਇਹ ਸਾਰਾ ਕੁਝ ਠੇਕੇਦਾਰ ਦੇ ਥਰੂ ਚੱਲ ਰਿਹਾ ਅਤੇ ਉਹ ਤੋਂ ਸਾਨੂੰ ਪੈਸਾ ਪੂਸਾ ਮਿਲਦਾ ਜੀ।
ਹੁਣ ਤੱਕ ਤੁਸੀਂ ਕਿੰਨੇ ਕੁ ਇਹ ਬਣਾ ਕੇ ਇਹਦੇ 'ਚ ਕੀ ਬੋਰੀਆਂ ਰੱਖਦੇ ਹੋ, ਕੀ ਕਰਦੇ ਹੋ?
ਇਹ ਬਣਾ ਕੇ ਅਸੀਂ ਡੱਬਾ ਦੇ ਦਿੰਦੇ ਹਾਂ, ਤਾਂ ਉਹ ਸਾਹਮਣੇ ਦੂਜੀ ਲੇਬਰ ਉਹ ਵਿੱਚ ਬੋਰੀਆਂ ਭਰਦੀ ਆ ਤਾਂ ਠੋਕਰ 'ਤੇ ਬਣਾ ਰਿਪਾਰਟਮੈਂਟਾਂ ਲਾਉਂਦੀ ਆ ਮੂਹਰੇ ਕਿ ਦਰਿਆ ਦਾ ਪਾਣੀ ਰੋਕ ਸਕੀਏ।
ਕਿੰਨਾ ਕੁ ਔਖਾ ਲੱਗਦਾ ਕੰਮ? ਡਰ ਨਹੀਂ ਲੱਗਦਾ ਉਰੇ ਦਰਿਆ ਕੋ ਆ ਕੇ ਕੰਮ ਕਰਨ?
ਡਰ ਕੀ ਲੱਗਣਾ ਜੀ, ਹੁਣ ਦੂਜੇ ਬੰਦੇ ਨੇ ਪਿੰਡ ਪੁੰਡ ਵੀ ਜਾਣਾ ਹੀ ਪੈਂਦੇ ਆ ਜੀ, ਜਿੱਥੇ ਸਾਨੂੰ ਬੁਲਾਉਂਦੇ ਆ ਬਾਊ ਉੱਥੇ ਚੱਲ ਜਾਂਦੇ ਆ।
ਅਸਾਂ ਮਾਸੀਆਂ ਕਲਾਂ ਦੇ ਇੱਥੇ ਧੁੱਲੇਵਾਲ ਕੰਮ ਕਰਨ ਆਏ ਹਾਂ ਜੀ। ਇੱਕ ਮੈਂ, ਦੋ ਨਾਲ ਮੇਰੇ ਬੱਚੇ ਨੇ ਜੀ। ਬਾਕੀ ਹੋਰ ਕੰਮ ਇਹੀ ਹੈ ਜੀ, ਜਿੰਨਾ ਕੁ ਚਿਰ ਸੀਜ਼ਨ ਚੱਲ ਜਾਂਦਾ ਤਾਂ ਕੰਮ ਕਰ ਲੈਂਦੇ ਹਾਂ, ਜੇ ਸੀਜ਼ਨ ਖਤਮ ਹੋ ਜਾਂਦਾ ਫਿਰ ਹੋਰ ਕੰਮ ਲੱਕੜ ਲੁੱਕੜ ਦਾ ਇੱਦਾਂ ਬਾਹਰ ਬੂਰ ਦਾ ਮਿਹਨਤ ਮਜ਼ਦੂਰੀ ਕਰ ਲਈ।
ਇਹ ਕਿੱਦਾਂ ਕੰਮ ਹੈ, ਕੀ ਹੈ ਇਹ, ਕਿੱਦਾਂ ਸਿੱਖਿਆ ਇਹ ਤੁਸੀਂ?
ਕੰਮ ਠੀਕ ਹੈ ਜੀ, ਮੇਰਾ ਬ੍ਰਦਰ ਸੀ ਵੱਡਾ, ਉਹਨੇ ਮੈਨੂੰ ਸਿਖਾਇਆ ਸੀਗਾ ਜੀ। ਉਸ ਤੋਂ ਬਾਅਦ ਫਿਰ ਮੈਂ ਆਪਣੇ ਬੱਚਿਆਂ ਨੂੰ ਸਿਖਾਇਆ ਗਾ। ਇਸ ਤਰ੍ਹਾਂ ਹੌਲੀ ਹੌਲੀ ਸਾਡੀ ਇਹ ਲਾਤ ਚੱਲਦੀ ਆ ਰਹੀ ਹੈ। ਸਾਨੂੰ ਕੰਮ ਜਾਣੀ ਕਿ ਵਧੀਆ ਚੰਗਾ ਲੱਗਦਾ ਕਰਨ।
ਇਹ ਤਾਰ ਕਿੱਥੋਂ ਲਿਆਉਣੀ ਹੈ? ਇਹ ਕਿੱਦਾਂ ਬਣਾਉਣੀ?
ਇਹ ਤਾਂ ਠੇਕੇਦਾਰ ਦੀ ਹੁੰਦੀ ਹੈ ਜੀ, ਸਾਡੀ ਮਿਹਨਤ ਹੁੰਦੀ ਹੈ, ਅਸੀਂ ਆਪਣੀ ਮਿਹਨਤ ਕਰਕੇ ਮਿਹਨਤ ਲੈਂਦੇ ਹਾਂ। ਹਾਂਜੀ।
ਕਿੰਨੀ ਕੁ ਦਿਹਾੜੀ ਬਣ ਜਾਂਦੀ ਹੈ ਇਹਦੀ?
ਦਿਹਾੜੀ ਬਣ ਜਾਂਦੀ ਜੀ, 500-700 ਰੁਪਏ ਬਣ ਜਾਂਦਾ। 500 ਬਣ ਗਿਆ ਕਦੇ।
ਕਿੰਨਾ ਕੁ ਔਖਾ ਕੰਮ ਹੈ? ਕੋਈ ਇਹਦੀ ਟ੍ਰੇਨਿੰਗ ਲਈ ਹੈ ਕਿ ਇੱਦਾਂ ਹੀ ਸਿੱਖ?
ਨਾ ਜੀ, ਇੱਦਾਂ ਹੀ ਬਸ ਤੁਰਦੇ ਫਿਰਦੇ, ਜਿੱਦਾਂ ਕਿਸੇ ਨਾਲ ਦਿਹਾੜੀ ਜਾਣ ਲੱਗੇ, ਦਿਹਾੜੀ ਤੋਂ ਕਰਦੇ ਕਰਦੇ ਤੇ ਹੌਲੀ ਹੌਲੀ ਹੱਥ ਸਿੱਧਾ ਹੋ ਗਿਆ, ਹੱਥ ਸਿੱਧਾ ਹੋ ਗਿਆ, ਆਪਣਾ ਕਰਨ ਲੱਗ ਗਏ, ਆਪਣੇ ਤੋਂ ਆਪਣੇ ਬੱਚੇ ਗਾਂਹ ਸਿਖਾ ਲਏ। ਇਸ ਤਰ੍ਹਾਂ ਦੀ ਲਾਰ ਹੀ ਤੁਰੀ ਆਉਂਦੀ ਹੈ, ਬਸ ਆਹੀ ਕੰਮ ਮਜ਼ਦੂਰੀ ਦਾ ਹੀ।
ਹੁਣ ਤੱਕ ਕਿੰਨੇ ਕੁ ਬਣਾ ਚੁੱਕੇ ਹੋ ਜਾਲ?
ਇੱਥੇ ਜੀ, ਇੱਥੇ ਬਣ ਗਿਆ ਹੋਣਾ ਜੀ 500 ਹਜ਼ਾਰ। ਹਾਂਜੀ।
ਆਏ ਸਾਲ ਕਿੰਨੇ ਕੁ ਦਿਨ ਹੋ ਗਏ ਲੱਗਿਆ ਨੂੰ?
ਸਾਨੂੰ ਹੋ ਗਏ ਨੇ 5 ਕੁ ਦਿਨ, 6 ਦਿਨ ਹੋ ਗਏ।
ਆਏ ਸਾਲ ਆਉਂਦੇ ਨੇ ਉਰੇ, ਹਾਲਾਤ ਕਿੱਦਾਂ ਦੇ ਨੇ ਵੈਸੇ?
ਹਾਲਾਤ ਜੇ ਪਹਿਲਾਂ ਤਾਂ ਬਹੁਤ ਜ਼ਿਆਦਾ ਮਾੜੇ ਸੀ, ਹੁਣ ਤਾਂ ਕੁਛ ਕੰਟਰੋਲ ਹੋ ਗਿਆ ਜੀ। ਹਾਂਜੀ, ਅੱਗੇ ਨਾਲੋਂ ਬਹੁਤ ਜ਼ਿਆਦਾ ਕੰਟਰੋਲ ਹੋ ਗਿਆ ਪਾਣੀ।
ਹੁਣ ਕੋਈ ਫੌਰੀ ਡਰ ਤਾਂ ਨਹੀਂ ਇੱਥੇ?
ਕੋਈ ਨਹੀਂ, ਇੰਨਾ ਡਰ ਨਹੀਂ ਜੀ, ਨਾਲ ਨਾਲ ਲੱਗੀ ਜਾਂਦਾ। ਜਿੱਥੇ ਕੋਈ ਮਾੜਾ ਮੋਟਾ ਖਤਰੇ ਵਾਲਾ ਕੰਮ ਹੁੰਦਾ ਉੱਥੇ ਜੀ ਜਾਲ ਤੇ ਬੋਰੇ ਲੱਗੀ ਜਾਂਦੇ ਨੇ, ਨਾਲ ਨਾਲ ਰਿਪੇਅਰ ਹੋ ਜਾਂਦੀ।
ਤੇਜਿੰਦਰ ਸਿੰਘ ਗਰੇਵਾਲ ਜੀ, ਆਮ ਆਦਮੀ ਪਾਰਟੀ ਹਲਕਾ ਸੰਗਠਨ ਇੰਚਾਰਜ ਸਮਰਾਲਾ।
ਇਹ ਕੀ ਪੋਜੀਸ਼ਨ ਹੈ ਜੀ ਇੱਥੇ, ਕਿਹੜੀ ਜਗ੍ਹਾ ਇਹ ਕਿੱਥੇ ਆਏ ਹੋ ਤੁਸੀਂ, ਕੀ ਮੈਟਰ ਹੈ?
ਇਹ ਵੀਰ ਜੀ ਹਲਕਾ ਸਮਰਾਲਾ ਦੇ ਵਿੱਚ ਮਾਛੀਵਾੜਾ ਵਿਖੇ ਪਿੰਡ ਧੁੱਲੇਵਾਲ ਪੈਂਦਾ ਵਾ, ਜਿੱਥੇ ਕਿ ਇੱਕ ਪਿਛਲੇ ਕਈ ਦਿਨਾਂ ਤੋਂ ਹੜ੍ਹ ਦੇ ਹਾਲਾਤ ਕਾਫੀ ਖਰਾਬ ਸੀਗੇ।
ਹੜ੍ਹ ਜਿਵੇਂ ਕਿ ਪੂਰੇ ਪੰਜਾਬ 'ਚ ਮਾਰ ਮਾਰਿਆ ਵਾ, ਉਸੇ ਤਰੀਕੇ ਨਾਲ ਇੱਥੇ ਸਾਡਾ ਪਿੰਡ ਧੁੱਲੇਵਾਲ ਵਿਖੇ ਐਮਐਲਏ ਸਾਹਿਬ ਵੱਲੋਂ ਸਾਡੀ ਡਿਊਟੀ ਇੱਥੇ ਲੱਗੀ ਹੋਈ ਆ ਵੀ ਜੇ ਇੱਥੇ ਕਿਤੇ ਵੀ ਕੋਈ ਹਾਲਾਤ ਖਰਾਬ ਹੁੰਦੇ ਨੇ ਤਾਂ ਤੁਸੀਂ ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਤੇ ਪ੍ਰਸ਼ਾਸਨ ਨੂੰ ਨਾਲ ਨਾਲ ਇਨਫੋਰਮ ਕਰਨਾ ਵਾ ਵੀ ਕਿਤੇ ਵੀ ਕੋਈ ਲਾਪਰਵਾਹੀ ਨਾ ਹੋਵੇ। ਪਿਛਲੇ ਕਈ ਦਿਨਾਂ ਤੋਂ ਪ੍ਰਸ਼ਾਸਨ ਵੀ ਪੂਰੀ ਜਦੋਜਹਿਦ ਨਾਲ ਇੱਥੇ ਲੱਗੇ ਹੋਏ ਨੇ ਜੀ। ਤੇ ਜਿਵੇਂ ਤੁਸੀਂ ਪਾਣੀ ਦਾ ਲੈਵਲ ਵੀ ਦੇਖ ਰਹੇ ਹੋ, ਇਹ ਕਦੇ ਵੱਧ ਜਾਂਦਾ, ਕਦੇ ਘੱਟ ਜਾਂਦਾ ਜੀ। ਕੱਲ੍ਹ ਮੰਨ ਕੇ ਚੱਲੀਏ ਤਾਂ ਪਿਛਲੇ ਜਿਹੜੇ ਆਪਣੇ ਖੇਤ ਵੀ ਨੇ, ਇਹ ਸਾਰੇ ਤੱਕ ਪਾਣੀ ਆ ਚੁੱਕਿਆ ਸੀ ਜੀ, ਪਰ ਅੱਜ ਪਰਮਾਤਮਾ ਦੀ ਕਿਰਪਾ ਨਾਲ ਪਾਣੀ ਘੱਟ ਚੁੱਕਿਆ ਵਾ, ਜੋ ਕਿ ਥੋੜ੍ਹਾ ਪਿੱਛੇ ਮੁੜ ਗਿਆ ਵਾ ਜੀ।
ਕਿੱਦਾਂ ਲੱਗਦਾ ਤੁਹਾਨੂੰ ਵੀ ਇੱਥੇ ਹਾਲੇ ਹੋਰ ਖਤਰਾ ਕਾਇਮ ਹੈ?
ਹਾਂਜੀ, ਜਿਵੇਂ ਦੇਖੋ ਪਿੱਛੋਂ ਅਲਰਟ ਆ ਰਿਹਾ ਵਾ ਸਰਕਾਰ ਵੱਲੋਂ ਵੀ ਜਾਂ ਪਿੱਛੋਂ ਬਈ ਇੱਕ ਦੋ ਦਿਨ ਦਾ ਹਾਲੇ ਖਤਰਾ ਬਣਿਆ ਹੋਇਆ ਵਾ। ਆਪਾਂ ਬਸ ਇਹੀ ਪਰਮਾਤਮਾ ਅੱਗੇ ਅਰਦਾਸ ਆ ਵੀ ਬਰਸਾਤਾਂ ਰੁਕਣ ਤਾਂ ਆਪਣਾ ਥੋੜ੍ਹਾ ਸਾਹ ਆਊਗਾ। ਪਾਣੀ ਦਾ ਲੈਵਲ ਕਿਉਂਕਿ ਜਿਉਂ-ਜਿਉਂ ਘਟੂਗਾ ਤਾਂ ਇਹ ਮਾਰ ਵੀ ਮਾਰਦਾ ਵਾ, ਇਹ ਮਿੱਟੀ ਖੋਰਦਾ ਵਾ, ਘਟ ਕੇ ਗੋਲ ਗੋਲ ਘੁੰਮਦਾ ਵਾ। ਜੇ ਪਾਣੀ ਦਾ ਲੈਵਲ ਉੱਚਾ ਰਹਿੰਦਾ ਤਾਂ ਉਹ ਸਮੂਥਲੀ ਚੱਲਦਾ ਰਹਿੰਦਾ ਵਾ।
ਕੀ ਕੀ ਕੰਮ ਕੀਤੇ ਨੇ ਜਿਹੜੇ ਪਿਛਲੇ ਨੇ, ਕੀ ਪ੍ਰਬੰਧ ਕੀਤਾ ਇੱਥੇ ਕੋਈ?
ਪਿਛਲੇ ਦਿਨਾਂ 'ਚ ਵੀ ਜੀ ਐਸਡੀਐਮ ਸਾਹਿਬ ਦੀ ਦੇਖ ਰੇਖ 'ਚ, ਐਮਐਲਏ ਸਾਹਿਬ ਦੀ ਦੇਖ ਰੇਖ 'ਚ ਦੇ ਵਿੱਚ ਅਸੀਂ ਇੱਥੇ ਆਪਣਾ ਮੰਨ ਕੇ ਚਲੋ ਵੀ ਪਹਿਲੇ ਦਿਨ ਤਾਂ 100 ਮਨਰੇਗਾ ਵਾਲੇ ਇੱਥੇ ਲੱਗੇ ਹੋਏ ਸੀ, 100 ਆਪਣੇ ਲੱਗੇ ਸੀ ਲੇਬਰ ਵਾਲੇ। ਉਸ ਤੋਂ ਬਾਅਦ 250 ਦੇ ਕਰੀਬ ਕਰਤੇ। ਲੇਬਰ ਵੀ ਕੀ ਸਾਡੇ ਯੋਧਾ ਹੀ ਨੇ ਜਿਹੜੇ ਸਾਨੂੰ ਬਚਾਉਣ ਲਈ ਦਿਨ ਰਾਤ ਇੱਕ ਕਰ ਰਹੇ ਨੇ ਜੀ। ਉਹ ਦਿਨ ਰਾਤ ਕੰਮ ਚੱਲਦਾ ਸੀ ਜੀ। ਉਹਨਾਂ ਨੇ ਇੱਥੇ ਕਰੇਟ ਦੇ ਵਿੱਚ ਬੋਰੀਆਂ ਭਰ ਭਰ ਕੇ ਇੱਥੇ ਕਰੇਟ ਲਾ ਕੇ ਤਾਂ ਇਹ ਸਾਡੀ ਢਾਬ ਨੂੰ ਬਚਾ ਕੇ ਰੱਖਿਆ ਵੀ ਮਿੱਟੀ ਘੱਟ ਘੱਟ ਖੁਰੀ ਆ ਤਾਂ ਇਹ ਉਹ ਮਾਰ ਨਹੀਂ ਅੱਗੇ ਤੱਕ ਵਧੀ ਹੈਗੀ।
ਹੁਣ ਤੱਕ ਦੀ ਗੱਲ ਕਰੀਏ ਤਾਂ ਹੁਣ ਤੱਕ ਕਿੰਨੇ ਕੁ ਜਿਹੜਾ ਖੇਤਾਂ ਦਾ ਨੁਕਸਾਨ ਹੋ ਚੁੱਕਿਆ ਤੇ ਕਿੰਨਾ ਕੁ ਜਿਹੜਾ ਉਹਦਾ ਵਹਿ ਚੁੱਕੀ ਹੈ ਜ਼ਮੀਨ?
ਜਾਂ ਉਹਦੀ ਮਾਰ ਕਿੱਥੇ ਤੱਕ ਪਈ ਆ, ਉਹ ਸਾਨੂੰ ਪਟਵਾਰੀ ਜਾਂ ਪ੍ਰਸ਼ਾਸਨ ਤੋਂ ਹੀ ਵਧੀਆ ਤਰੀਕੇ ਨਾਲ ਪਤਾ ਲੱਗ ਸਕਦਾ। ਬਾਕੀ ਮਾਨ ਸਾਹਿਬ ਨੇ ਜੋ ਕਿਹਾ ਵਾ ਬਈ 50,000 ਰੁਪਏ ਤੱਕ ਮੁਆਵਜ਼ੇ ਦੀ ਡਿਮਾਂਡ ਕੀਤੀ ਹੈ ਸੈਂਟਰ ਸਰਕਾਰ ਤੋਂ, ਦੇਖਦੇ ਹਾਂ ਵੀ ਉਹ ਕਿੰਨਾ ਉਹਨਾਂ ਲਈ ਖੜਦੇ ਆ ਕਿਸਾਨਾਂ ਲਈ।